ਤੋਂ ਸਿੱਖੀ ਉੱਡਣਾ, ਨੀ ਬਹਿ ਗਈ ਹੋਰ ਕਿਤੇ ਆਲ੍ਹਣਾ ਬਣਾ ਕੇ। ਤੂੰ ਕਿਨਾਰੇ ਨੇ ਬਦਲ ਗਏ, ਇੱਕ ਮੋੜ ਤੇ ਆਣ ਖਲੋ ਗਏ ਆਂ।
ਓਏ ਅਸੀਂ ਬਦਲੇ ਨਹੀਂ ਓ ਬੇਦਰਦਾ,
ਬਸ ਤੇਰੇ ਵਰਗੇ ਹੋ ਗਏ ਆਂ।
ਅੱਗੇ। ਅੱਜ ਕੱਲ੍ਹ ਕਸਮਾਂ ਵਾਅਦੇ ਟੁੱਟਦਿਆਂ ਬਹੁਤੀ ਦੇਰ ਨਾ ਲੱਗਦੀ ਏ। ਹੁਸਨ ਵਾਲਿਆਂ ਦੀ ਦੁਨੀਆ ਤਾਂ ਫਿਰਦੀ ਰਹਿੰਦੀ ਠੱਗਦੀ ਏ।
ਹੋ ਲੱਭਣੀ ਨੀ ਤੇਰੇ ਜਹੀ ਚੀਜ਼ ਏ ਜਹਾਨ ਤੇ, ਨੀ ਸਹੁੰ ਤੇਰੀ ਖਾਵਾਂ ਹੱਥ ਰੱਖ ਕੇ ਕੁਰਾਨ ਤੇ।
ਕਿ ਫੁੱਲਾਂ ਜਿਹਾ
ਦਿਲ ਤੇਰਾ,
ਕਿ ਫੁੱਲਾਂ ਜਿਹਾ ਦਿਲ ਤੇਰਾ,
ਕਦੇ ਜੇ ਦੁਖਾਵਾਂ, ਨੀ ਰੱਬ ਕਰੇ ਮੈਂ ਮਰ ਜਾਵਾਂ। ਹੋ ਨੀ ਅੱਲਾ ਕਰੇ ਮੈਂ ਮਰ ਜਾਵਾਂ।
ਦਿਲ ਦੀਆਂ ਦਿਲ ਵਿੱਚ ਸਭੇ ਦੱਬ ਲੈਨੇ ਆਂ, ਕਹਿਣਾ ਵੀ ਚਾਹੀਏ ਪਰ ਤਾਂ ਵੀ ਚੁੱਪ ਰਹਿਨੇ ਆਂ।
ਨੈਣਾਂ ਨੂੰ ਲੋੜ ਤੇਰੀ ਦੀਦ ਦੀ, ਦੂਰ
ਵੀ ਰਹਿਣਾ ਨਹੀਂ ਓ ਆਉਂਦਾ।
ਦਿਲ ਨੂੰ ਤੇਰੇ ਨਾਲ ਕਿੰਨਾ ਪਿਆਰ ਏ,
ਸਾਨੂੰ ਤੇ ਕਹਿਣਾ ਵੀ ਨਹੀਂ ਆਉਂਦਾ।